ਪੰਜਾਬ ਦੇ ਕਿਸਾਨ ਨੇ ਜਾਂ ਹਿੰਦੁਸਤਾਨ ਦੇ, ਆਪਾਂ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਗੱਲ ਨਾ ਕਰੀਏ, ਪੰਜਾਬ ਦਾ ਕਿਸਾਨ ਜਿਹੜਾ ਉਹ ਪੂਰੇ ਹਿੰਦੁਸਤਾਨ ਦੀ ਕਿਸਾਨੀ ਲਈ ਲੜਾਈ ਲੜ ਰਿਹਾ। ਅਗਰ ਪੰਜਾਬ ਦੇ ਕਿਸਾਨਾਂ ਦੇ ਰਾਹੀਂ ਹਿੰਦੁਸਤਾਨ ਦੀ ਗਵਰਨਮੈਂਟ ਕੋਈ ਦੇਗੀ ਤਾਂ ਉਹ ਪੂਰੇ ਹਿੰਦੁਸਤਾਨ ਦੇ ਗਵਰਨਮੈਂਟ ਨੂੰ, ਇਹ ਫਿਰ ਹਿੰਦੁਸਤਾਨ ਦੇ ਕਿਸਾਨਾਂ ਨੂੰ ਉਹ ਮਿਲੇਗਾ। ਇਨੀਸ਼ੀਏਟਿਵ ਜਿਹੜੇ ਲੜਾਈ ਲੜ ਰਹੀ ਉਹ ਪੰਜਾਬ ਦਾ ਕਿਸਾਨ ਬੜਾ ਅੱਗੇ ਹੋ ਕੇ ਲੜ ਰਿਹਾ। ਔਰ ਬਦਕਿਸਮਤੀ ਇਹ ਆ ਕਿ ਜਿਹੜੇ ਲੋਕ ਸੰਵਿਧਾਨ ਦੀ ਗੱਲ ਕਰਦੇ ਨੇ, ਜੇ ਸੰਵਿਧਾਨ ਦੇ ਵਿੱਚ ਸਾਨੂੰ ਬੋਲਣ ਦੀ ਆਜ਼ਾਦੀ ਆ, ਸਾਨੂੰ ਕੋਈ ਜਲਸਾ ਜਲੂਸ ਔਰ ਧਰਨੇ ਦੇਣ ਦੀ ਆਜ਼ਾਦੀ ਆ, ਜਿਸ ਸੰਵਿਧਾਨ ਨੂੰ ਅਸੀਂ ਕੱਲ੍ਹ ਤੋਂ ਲੈ ਕੇ ਅੱਜ ਤੱਕ ਬਹਿਸ ਕਰ ਰਹੇ ਹਾਂ, ਉਸੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿਸਾਨਾਂ ਨੂੰ ਰਸਤੇ 'ਚ ਰੋਕ ਕੇ ਉਹਨਾਂ ਨੂੰ ਡਾਂਗਾਂ ਮਾਰ ਕੇ, ਲਾਠੀਆਂ ਮਾਰਦੇ ਨੇ, ਪਾਣੀ ਦੀਆਂ ਬੁਛਾੜਾਂ ਮਾਰ ਰਹੇ ਨੇ, ਗੋਲੀਆਂ ਚਲਾ ਰਹੇ ਨੇ। ਇਹ ਕੀ ਬੀਜੇਪੀ ਕਿਸ ਮੂੰਹ ਨਾਲ ਸੰਵਿਧਾਨ ਦੀ ਗੱਲ ਕਰ ਰਹੀ ਆ? ਮੈਂ ਇਹਦੇ 'ਚ ਇਹ ਕਰਦਾ ਕਿ ਪੰਜਾਬ ਦੇ ਕਿਸਾਨਾਂ ਨੂੰ ਪੁਰ ਅਮਨ ਜਿਹੜੇ ਇਹ ਦਿੱਲੀ ਨੂੰ ਆਉਣਾ ਚਾਹੁੰਦੇ ਆਪਣੇ ਦੇਸ਼ ਦੀ ਰਾਜਧਾਨੀ 'ਚ, ਔਰ ਇਹ ਵੀ ਨਹੀਂ ਕਿ ਬਹੁਤ ਜ਼ਿਆਦਾ ਨਹੀਂ ਆਉਣਾ ਚਾਹੁੰਦੇ, 100 ਆਦਮੀਆਂ ਦਾ ਜਥਾ ਆਉਣਾ ਚਾਹੁੰਦਾ ਔਰ ਉਹਦੇ ਤੋਂ ਹੀ ਪੰਜਾਬ ਦੇ ਕਿਸਾਨਾਂ ਕੋਲੋਂ ਇਹ ਕੇਂਦਰ ਦੀ ਸਰਕਾਰ ਡਰ ਰਹੀ ਹੈ। ਮੋਦੀ ਸਾਹਿਬ ਨੂੰ ਚਾਹੀਦਾ ਕਿ ਜੇ ਦਿੱਲੀ ਨਹੀਂ ਆਉਣ ਦੇਣਾ, ਉੱਥੇ ਆਪਣੇ ਮੰਤਰੀ ਕੋਈ ਭੇਜ ਕੇ ਕਿਸਾਨਾਂ ਨਾਲ ਗੱਲ ਕਰਨ, ਆਫੀਸਰ ਭੇਜਣ, ਕੋਈ ਕਮੇਟੀ ਬਣਨੀ ਚਾਹੀਦੀ ਹੈ ਜਿਹੜੇ ਪੰਜਾਬ ਦੇ ਕਿਸਾਨਾਂ ਦੇ ਨਾਲ ਜ਼ਿਆਦਤੀ ਹੋ ਰਹੀ ਹੈ, ਉਹਨਾਂ ਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ। ਔਰ ਦੂਸਰੀ ਗੱਲ ਕਿ ਪ੍ਰਧਾਨ ਮੰਤਰੀ ਨੂੰ ਇਮੀਡੀਏਟਲੀ ਡੱਲੇਵਾਲ ਸਾਹਿਬ ਦੀ ਜਾਨ ਬਚਾਉਣ ਲਈ ਇਹਦੇ 'ਚ ਇੰਟਰਵੀਨ ਕਰਨਾ ਚਾਹੀਦਾ, ਤਾਂ ਕਿ ਇੱਕ ਬਹੁਤ ਵੱਡਾ ਨੇਤਾ, ਕਿਸਾਨ ਨੇਤਾ, ਇੱਕ ਬਜ਼ੁਰਗ ਜਿਹੜੀ ਉਹਦੀ ਜਾਨ ਬਚਾਈ ਜਾ ਸਕੇ।
काफ़ी तबीयत खराब है जो जगजीत सिंह डल्लेवाल।
देखिए, इस उम्र में इतने दिन भूखे रहना और कुछ नहीं खाना पीना नहीं, तो ये नुकसान तो है। पर हम चाहते हैं कि प्रधानमंत्री इस बुजुर्ग की, देश के जो अन्नदाता हैं, उनकी जान बचाने के लिए प्रधानमंत्री को आगे आना चाहिए।
लेकिन बीजेपी के राज्यसभा सांसद हैं रामचंद्र जांगड़ा, उनकी तरफ से बयान आता है कि पिछले जो किसान आंदोलन दिल्ली के अलग अलग बॉर्डर पे हुआ था।
देखिए, जिसका दिमाग खराब हो जाता है उसकी कोई बात नहीं, उसका इलाज होना चाहिए और प्रधानमंत्री को इमीडिएटली उसके ऊपर FIR करनी चाहिए और उस देश के किसानों को बताना चाहिए कि ये झूठ बोल रहा है और गुमराह कर रहा है, ऐसी बातें बिल्कुल नहीं होनी चाहिए।
सर, हम दिल्ली आना चाहते हैं, लेकिन उनको आज फिर शंभू बॉर्डर पर रोक लिया गया, आंसू गैस के गोले और फिर आज जो वाटर कैनन का इस्तेमाल किया गया है, आप किस तरीके से देख रहे हैं?
ਦੇਖੋ, ਜਿਹੜੇ ਪੰਜਾਬ ਦੇ ਕਿਸਾਨ ਨੇ ਜਾਂ ਹਿੰਦੁਸਤਾਨ ਦੇ, ਆਪਾਂ ਇਕੱਲੇ ਪੰਜਾਬ ਦੇ ਕਿਸਾਨਾਂ ਦੀ ਗੱਲ ਨਾ ਕਰੀਏ, ਪੰਜਾਬ ਦਾ ਕਿਸਾਨ ਜਿਹੜਾ ਉਹ ਪੂਰੇ ਹਿੰਦੁਸਤਾਨ ਦੀ ਕਿਸਾਨੀ ਲਈ ਲੜਾਈ ਲੜ ਰਿਹਾ। ਅਗਰ ਪੰਜਾਬ ਦੇ ਕਿਸਾਨਾਂ ਦੇ ਰਾਹੀਂ ਹਿੰਦੁਸਤਾਨ ਦੀ ਗਵਰਨਮੈਂਟ ਕੋਈ ਦੇਗੀ ਤਾਂ ਉਹ ਪੂਰੇ ਹਿੰਦੁਸਤਾਨ ਦੇ ਗਵਰਨਮੈਂਟ ਨੂੰ, ਇਹ ਹੋਰ ਹਿੰਦੁਸਤਾਨ ਦੇ ਕਿਸਾਨਾਂ ਨੂੰ ਉਹ ਮਿਲੇਗਾ। ਇਨੀਸ਼ੀਏਟਿਵ ਜਿਹੜੇ ਲੜਾਈ ਲੜ ਰਹੇ।